ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਵੀਰ ਪ੍ਰਦੀਪ ਕੋਲੇ ਪਹੁੰਚਿਆ। ਕਾਫੀ ਗਾਵਾਂ, ਹਰ ਇੱਕ ਪ੍ਰਕਾਰ ਦੀ ਗਾਂ ਤੁਹਾਨੂੰ ਇੱਥੇ ਹਾਜ਼ਰ ਮਿਲੂ। ਜੇਕਰ ਤੁਸੀਂ ਚਾਹੁੰਦੇ ਮਹੀਨੇ ਦੀ ਕੱਚੀ ਜਾਂ ਜਮਾ ਡਾਲੇ ਤੇ ਹਾਜ਼ਰ ਸੂਈ ਸਵਾਈ, ਉਸ ਪ੍ਰਕਾਰ ਦੀ। ਸਾਹਮਣੇ ਸਟਾਰਟਿੰਗ ਦੇ ਵਿੱਚ ਵੱਛੀ ਦੇਖੋ, ਇਦਾਂ ਦੀਆਂ ਵੱਛੀਆਂ ਤੁਹਾਨੂੰ ਦੰਦਾਂ ਦੇ ਵਿੱਚ ਮਿਲਣਗੀਆਂ। ਇਨਫੋਰਮੇਸ਼ਨ ਵੀਰ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ।
9530801956।
019। ਆਪਣੇ ਕੋਲ ਬੈੜਾਂ ਦਾ ਢਿੱਲੋਂ ਵੀ ਹੈਗੀ ਨੇ 35।
ਮੇਲਾ ਲੱਗਿਆ ਪਿਆ ਜਮਾ।
ਹਾਂ, ਆਪਾਂ ਅਲੱਗ-ਅਲੱਗ ਤਾਂ ਬਣਾਈ ਨੇ ਵੀ ਕਨਫਿਊਜ਼ ਹੋ ਜਾਂਦੇ ਨੇ ਭਰਾ ਕਈ ਵਾਰ।
ਜੀ।
ਤੇ 12 ਮੱਝਾਂ ਨੇ, ਕੋਈ ਭਰਾ ਹੋਵੇ ਮੱਝਾਂ ਵਾਲਾ ਵੀ ਸ਼ੌਕੀਨ ਆ।
ਜੀ। ਜੀ।
ਤੇ ਵਹਿੜਾਂ ਬਾਈ ਦੇਖ ਢਿੱਲੋਂ, ਵੀਡੀਓ ਸਾਰੀ ਦੁਨੀਆ ਪਾਉਂਦੀ ਆ, ਸਾਰੇ ਭਰਾ ਨੇ ਆਪਣੇ ਕਾਰੋਬਾਰੀ ਨੇ।
ਜੀ।
ਠੀਕ ਆ, ਪਰ ਆਪਣੇ ਕੋਲੇ ਜਾਨਵਰ ਵੀਰੇ ਸਿਲੈਕਟਡ ਜੇ ਹੁੰਦੇ ਨੇ ਵੀ ਦੁੱਧ ਜਿਹੇ ਵਾਲੇ। ਜਿੱਦਾਂ ਹੁਣ ਆ ਵੱਛੀ ਆ, ਇਦਾਂ ਦੀਆਂ ਵੱਛੀਆਂ ਬਾਈ ਕਿਤੇ ਤਿਆਰ ਕਰਨੀਆਂ ਸੌਖੀਆਂ ਨਹੀਂ ਹੁੰਦੀਆਂ।
ਇਹ ਪ੍ਰਦੀਪ ਗੱਬਣ ਗੱਬਣ।
ਪਿਓਰ ਦੋਂਦੀ ਆ, ਗੱਭਣ ਵਾਲੇ ਬਾਈ, ਦੋਂਦੀ ਆ ਪਿਓਰ।
ਇਹਨੂੰ ਬਾਹਰ ਕੱਢ ਜਾਂਦਾ।
ਜੇ ਕਿਤੇ ਚੌਲ ਦੇ ਦੰਦ ਵੀ ਹੁਣ ਬਾਈ ਚੱਕੇ 100 ਨਹੀਂ ਲੈਂਦੇ, ਵੱਛੀ ਫਰੀ।
ਜੀ, ਬਾਹਰ ਕੱਢ ਇਹਨੂੰ।
ਕਰਤੀ ਬਾਈ।
ਸੋ ਵੀਰੋ, ਸਟਾਰਟਿੰਗ ਦੇ ਵਿੱਚ ਜਿਹੜੇ ਵੀ ਕਹਿੰਦੇ ਬਰੀਡ ਤੇ ਕੰਮ ਕਰਨਾ, ਤੁਹਾਡੇ ਪੈਸੇ ਲੱਗਣਗੇ ਇੱਕ ਵਾਰੀ। ਜਿਵੇਂ ਕਹਿੰਦੇ ਵੀ ਟਰੈਕਟਰ ਹੁਣ ਆਪਾਂ ਲੈਂਦੇ ਆ 4x4, ਕੋਈ ਸ਼ੌਂਕ ਨੂੰ ਨਹੀਂ ਲੈਂਦੇ ਉਹਨਾਂ ਦੇ ਮਗਰ।
ਮੋੜੀ ਮੁਰੋ।
ਕਹਿਣ ਦਾ ਭਾਵ ਜਦੋਂ ਮਰਜੀ ਜਿਹੜੀ ਮਰਜੀ ਮਸ਼ੀਨਰੀ ਆਈ ਚੱਲੇ ਪਊਗੀ, ਉਹ ਸਿਸਟਮ ਆ। ਆਹ ਬੈਠ ਤੁਹਾਡੇ ਘਰੇ ਜਦੋਂ ਚਲੀ ਗਈ, ਤੁਹਾਡੇ ਘਰੇ ਸੁਪਨੇ ਦਾ ਇਹਨੇ ਜਾਗ ਲਾ ਦੇਣਾ।
26 ਮਹੀਨੇ ਦੀ ਵੱਛੀ ਆ ਬਾਈ ਢਿੱਲੋਂ,
ਯਾਰ, 26 ਮਹੀਨੇ ਦਾ ਜਵਾਕ ਰੋਣ ਨਹੀਂ ਲੱਗਦਾ।
ਦੋਂਦੀ ਦੋਂਦੀ ਪਿਓਰ।
ਜੀ।
ਇੱਕ ਹੋਰ ਆ ਬਰੂਟ ਤੇ ਸਿਮਨ ਦੀ ਆ ਆਪ, ਤੇ ਅੱਗੇ ਜਿਹੜਾ ਰਮਾਡਾ ਦੇ ਸੱਸੜ ਤੋਂ ਗੱਭਣਾ।
ਜੀ। ਅੱਛਾ, ਕਹਿੰਦਾ ਬਸ
ਹਾਂ, ਤੇ ਰੇਟ ਬਾਈ ਦੇਖ ਢਿੱਲੋਂ, ਜੇ ਤਾਂ ਕਿਸੇ ਭਰਾ ਨੇ ਕੋਈ ਇਕੱਠੀਆਂ ਵੜਾਂ 'ਚ ਖਰੀਦਣੀ ਤਾਂ ਉਦਾਂ ਦਾ ਰੇਟ ਹੋ ਜੂ, ਤੇ ਉਦਾਂ ਉਹ ਇਹਦਾ ਆਪਾਂ ਬਾਈ ਜੀ ਮੁੱਲ 1,75,000 ਰੁਪਏ ਰੱਖਿਆ ਜੀ।
ਜੀ। ਅੱਛਾ, 1,75,000 ਰੁਪਿਆ, 26 ਮਹੀਨੇ ਦੀ ਏਜ, ਸੀਮਨ।
ਹਾਂਜੀ, ਬੋਡੀ ਬਣਤਰ ਦੇਖ ਲਓ, ਹਾਈਟ ਸਾਰਾ ਕੁਝ ਦੇਖ ਲਓ। ਇੱਕ ਹੋਰ ਆ, 200 ਕਿਲੋਮੀਟਰ ਤੱਕ ਇਹਦੀ ਕਰਮ ਵਾਲੀ ਦੀ ਪਹੁੰਚ ਫ੍ਰੀ ਹੈ ਜੀ।
ਠੀਕ ਹੈ, ਇਹਦਾ ਬੈਕਗ੍ਰਾਉਂਡ, ਸੀਮਨ ਸੂਮਨ ਸਭ ਕੁਝ ਦੱਸਾਂਗੇ ਜਮਾ।
ਬਰੂਟ ਤੇ ਸਿਮਨ ਦੀ ਆ, ਰਮਾਡਾ ਸੈਕਸਡ ਤੋਂ ਗੱਬਣਾ ਤੇ ਦੋਂਦੀ ਵੱਛੀ ਹੈ ਜੀ, 26 ਮੰਥ ਦੀ ਏਜ ਹੈ ਜੀ।
ਜੀ। ਰੇਟ 1,75,000।
1,75,000, 200 ਕਿਲੋਮੀਟਰ ਤੱਕ ਫ੍ਰੀ।
ਦੁੱਧ ਦੀ ਐਵਰੇਜ?
ਦੁੱਧ ਦੀ ਐਵਰੇਜ ਬਾਈ 35 ਕਿਲੋ ਦੁੱਧ ਗਰਮੀ ਚ ਪਾ ਦੂ। ਤੇ ਇਹ ਫੋਟੋ ਖਿੱਚ ਕੇ ਦੇਖ ਮਾੜੀ ਜੀ।
ਜੀ। ਸੋ ਕਿਆ ਬਾਤਾਂ ਯਾਰ, ਵੱਛੀ ਦੇਖੋ, ਨਗੀਨਾ ਹੀ ਹੈ ਜਮਾ, ਹਨਾ। ਤੇ ਬਾਈ ਜੀ, ਅੱਗੇ ਆਪਾਂ ਕਾਲਾ ਕੋਬਰਾ ਦੇਖ ਰਹੇ ਹਾਂ ਜੀ।
ਪਹਿਲਣ ਵੱਛੀ ਬਾਈ, ਚਾਰ ਦੰਦ।
ਗੱਬਣ।
ਬਾਈ ਢਿੱਲੋਂ ਗੱਲ ਹੋਰ ਆ, ਆਪਾਂ ਤਾਂ ਕੋਈ ਵੀ ਭਰਾ ਆਪਾਂ ਕਹਿੰਦੇ ਬਾਈ ਜਾਨਵਰ ਖਰੀਦਾ ਕਰੋ ਚੰਗਾ।
ਜੀ।
ਬਾਅਦ ਚ ਆਪਾਂ ਕਹਿੰਦੇ ਫਲਾਨੇ ਵਪਾਰੀ ਨੇ ਸਾਨੂੰ ਠੱਗ ਲਿਆ ਜੀ, ਫਲਾਨੇ ਨੇ ਸਾਨੂੰ ਠੱਗ ਲਿਆ। ਠੱਗਦਾ ਕੋਈ ਨਹੀਂ ਹੁੰਦਾ, ਲੈਣ ਅਗਲਾ ਅਗਲੇ ਦੇ ਘਰੇ ਜਾਂਦਾ ਹੁੰਦਾ।
ਜੈ।
ਪਰ ਬਾਈ ਪਹਿਲਾਂ ਹੀ ਦੇਖ ਕੇ ਜਾਨਵਰ ਚੰਗਾ ਖਰੀਦੋ ਤਾਂ ਉਹਦੇ ਵਿੱਚ ਲਾਂਭਾ ਨਹੀਂ ਆਉਂਦਾ।
ਸੋ ਕਹਿੰਦੇ ਸਸਤਾ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ।
ਇੱਕ ਵਾਰ ਬਾਈ ਚੰਗਾ ਜਾਨਵਰ ਖਰੀਦੋ ਤਾਂ ਜੋ ਪਤਾ ਕੀ ਹੈ ਬਾਈ, ਆਉਣ ਵਾਲਾ ਟਾਈਮ ਆ ਜਿਹੜਾ ਬਰੀਡ ਬਿਨਾਂ ਕੋਈ ਕਿਸੇ ਨੂੰ ਨਹੀਂ ਪੁੱਛਦਾ। ਚਾਹੇ ਗਾਂ ਲੈ ਲਓ, ਚਾਹੇ ਮੈਂਹ ਲੈ ਲਓ, ਬਰੀਡ ਦੇ ਘਰ ਬਿਨਾਂ ਕੋਈ ਨਹੀਂ। ਹੁਣ ਚੌਕੀ ਵੱਛੀ ਆ ਬਾਈ, ਡੈਨਮਾਰਕ ਦੇ 40 100 ਮੰਨ ਕੇ 20 ਦੀ ਵੱਛੀ ਆ ਇਹ।
ਜੀ। ਰੇਟ ਪ੍ਰਦੀਪ?
ਰੇਟ ਜਮਾ ਸਸਤਾ ਰੱਖਿਆ 97,000 ਬਸ।
ਜੀ, ਸਿਰਫ ਪ੍ਰਦੀਪ ਇੱਕ ਹੋਰ ਗੱਲ ਆ ਯਾਰ, ਘਰੇਲੂ ਬੰਦੇ ਦੀ ਵੀਡੀਓ ਕਵਰ ਕਰਨ ਜਾਂਦੇ ਅਸੀਂ, ਉਹ ਮੁੱਲ 1.5 ਲੱਖ ਹੁੰਦਾ, 1.40 ਹੁੰਦਾ।
ਬਾਈ ਪਤਾ ਕੀ ਆ, ਹੁਣ ਵਿੱਚ ਭਰਾ ਕਹਿ ਦਿੰਦੇ ਨੇ ਇਹ ਤਾਂ ਹਫਤੇ ਦੀਆਂ 30 ਗਾਵਾਂ ਵੇਚ ਦਿੰਦੇ ਨੇ। ਹੁਣ ਇਦਾਂ ਦੀ ਵੱਛੀ ਬਾਈ ਜੇ ਕੱਲੀ ਵੇਚਣੀ ਆ, ਜੇ ਮੰਨ ਲਾ ਚਲੋ ਸਾਡੇ ਕੋਲੇ ਮਾਲ ਵਾਲਾ ਹੁੰਦਾ, ਜੇ ਆਮ ਤੌਰ ਤੇ ਆਪਾਂ ਇੱਕ ਦੋ ਜਾਨਵਰ ਲਿਆ ਕੇ ਵੇਚਣੇ ਆ, ਇਹ 1.25 ਲੱਖ ਦੀ ਵਿਕੂ ਬਾਈ।
ਜਾਇਜ਼ ਗੱਲ ਆ, ਜਿਹਨੇ ਇੱਕ ਵੇਚਣੀ ਆ।
ਪਰ ਆਪਾਂ ਇਹ ਕਹਿੰਦੇ ਰੂਟੀਨ ਚ ਜਾਨਵਰ ਵੇਚਣੇ ਆ, ਲੈਣ ਵਾਲਾ ਵੀ ਸੌਖਾ ਹੋਣਾ। ਇਹਦਾ 97,000 ਦਾ ਕਿਹੜਾ ਭਾਅ ਬਾਈ, ਲੱਖ ਡੂਢ ਲੱਖ ਦਾ ਖਾਂਦੀ ਆ।
ਤੇਰੇ ਤਾਂ ਰੱਸੇ ਵੀ ਪੁੱਠੇ ਸਿੱਧੇ ਪਏ ਪਏ ਆ।
ਇਹ ਤਾਂ ਮੂੰਹ ਰੱਖਿਆ, ਆਪਾਂ ਕਿਹੜਾ ਕੋਈ ਬਿਊਟੀ ਪਾਰਲਰ ਲਾਇਆਗਾ।
ਜਾਇਜ਼ ਗੱਲ ਆ।
ਹਾਂ,
ਸੋ ਬਿਊਟੀ ਪਾਰਲਰ ਇੱਕ ਅੱਧੀ ਤੇ ਲੱਗਦਾ, ਇੰਨੇ ਤੇ ਲੱਗਦਾ ਨਹੀਂ ਹੁੰਦਾ।
ਪਹਿਲਣ ਬੱਚੀ ਫੇਰ ਆ ਗਈ ਬਾਈ ਢਿੱਲੋਂ, ਦੇਖ ਪਹਿਲਣ ਵਰਗੀ ਆ, ਫੁੱਲੇ ਵਾਲਾ ਥਣ ਲੱਗਿਆ ਤੇ ਦੁੱਧ ਢਿੱਲੋਂ ਵੀ ਇਹ ਪਾ ਲੂਗੀ 30 ਕਿਲੋ ਵੱਛੀ।
ਜੀ ਜੀ।
ਤੇ ਰੇਟ ਇਹਦਾ ਆਪਾਂ ਵਾਜਬ ਰੱਖਿਆ ਬਾਈ ਜੀ 1,17,000।
ਅੱਛਾ, 1,17,000, ਦੁੱਧ 25-27 ਕਿਲੋ
ਜੇ ਕਿਸੇ ਭਰਾ ਨੇ ਜੋੜੀ ਲੈਣੀ ਆ, ਇਹਦੇ ਵੀ 200 ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਆ।
ਦੀ। ਅੱਗੇ ਤੀਜੇ ਨੰਬਰ ਤੇ ਆਏਗੀ ਜੀ।
ਇਹਨੇ ਦੁੱਧ ਦੇ ਰੱਖਿਆ 42 ਤੋਂ 43 ਕਿਲੋ ਬਾਈ ਢਿੱਲੋਂ।
ਜੀ।
ਇਹ ਵੈੜ ਦੇਵਾਂਗੇ ਡੇਢ ਤੇ ਤੀਹ।
ਅੱਛਾ, 1.5 ਲੱਖ ਦੀ, ਕਹਿਣ ਦਾ ਮਨ ਨੂੰ ਢੱਕਣ ਲਵਾਊਗੀ ਤੇ ਗੱਭਣ ਸੂਣ ਚ ਹਫਤਾ ਬਾਕੀ ਹੈ ਨਾ।
ਹਾਂ ਹਾਂ ਬਾਈ, ਹਾਂ ਹਾਂ ਬਾਈ, 10 ਦਿਨ ਪਏ ਆ ਇਹਦੇ, ਹਫਤਾ ਬਾਕੀ।
ਅੱਗੇ ਆਜੋ ਨਾਲ ਜੀ।
ਦੇਖ ਢਿੱਲੋਂ ਵੀਰੇ, ਇਹ ਜਿਹੜੀ ਵੈੜ ਆ ਗਈ, ਇਹਦਾ ਵੀ ਪ੍ਰੋਪਰ ਰਿਕਾਰਡ ਆ ਸਾਰੀਆਂ ਵੈੜਾਂ ਦਾ ਜਿੰਨਾ ਵੀ ਹੈਗਾ ਲਿਖਤੀ ਰੂਪ ਦੇ ਵਿੱਚ।
ਜੀ
ਇਹਨੇ 28 ਤੋਂ 30 ਕਿਲੋ ਦੁੱਧ ਪਹਿਲਾਂ ਨੇ ਦਿੱਤਾ।
ਜੀ।
ਹਾਂਜੀ, ਤੇ ਬਹੁਤੀ ਵੱਡੀ
ਤੇ ਜਿਹੜੀ ਵੀਰੇ ਆਪਾਂ ਇਹ ਬੈਠ ਦੇਖ ਰਹੇ ਆ ਜੀ?
ਇਹ ਬਾਈ ਜੀ, ਵੱਡੀ ਗੱਲ ਇਹ ਆ, ਇਹਨੇ 28 ਤੋਂ 30 ਕਿਲੋ ਦੁੱਧ ਦੇ ਰੱਖਿਆ ਜੀ।
ਅੱਛਾ, ਦੂਜਾ ਸੂਆ ਸੂਰੀ ਆ।
ਦੂਜਾ ਸੂਆ ਸੂਈ, ਬੜੀ ਟੌਪ ਦੀ ਬੱਚੀ ਹੈ ਢਿੱਲੋਂ, ਚਮਕ ਦੇਖ ਲਾ, ਜਿੱਦਾਂ ਆਪਾਂ ਕਹਿੰਦੇ ਨੇ ਵੀ ਇਹ ਸਿੱਧੀ ਸਕੈਨ ਕਰ ਲਾ, ਦੇਖ
ਬਾਡੀ ਬਾਂਦਰ ਦੇਖਣ ਨੂੰ ਐ ਲੱਗਦਾ ਜਿਵੇਂ ਪਲੂਣ ਜੀ। ਸਵਾਹ ਦੇਖੋ ਯਾਰ, ਮਿਲਕ ਵੇਨ ਨਾੜ ਨੂੜ ਬੜੀ ਡਬਲ ਆ ਹਨਾ।
ਉੱਪਰੋਂ ਦੇਖ, ਉੱਪਰੋਂ ਵੀ ਦੇਖ ਬਾਈ, ਪੱਟੇ ਵਰਗੀਆਂ ਗਾਵਾਂ ਨੇ ਜਿੰਨੀਆਂ ਦਿਖਾਈਆਂ ਨੇ ਸਾਰੀਆਂ।
ਪ੍ਰਦੀਪ ਰੇਟ ਇਹਦਾ?
ਰੇਟ ਬਸ ਕੁੱਲ 1.15,
1,15,000 ਤੇ ਦੁੱਧ 30 ਕਿਲੋ ਦੇ ਨੇੜੇ ਜਾਊਗੀ
30 ਕਿਲੋ ਦੇ ਬਾਈ ਢਿੱਲੋਂ। ਇਹਨਾਂ ਦਾਣੇ ਪੀਸ ਇਕੱਠੇ ਕਰੇ ਹੋਏ ਨੇ, ਮੰਨ ਕੇ ਰੂਹ ਖੁਸ਼ ਹੁੰਦੀ ਹੈ ਜਦੋਂ ਕੋਈ ਬੰਦਾ ਆਊਗਾ।
ਜੀ। ਜਾਇਜ਼ ਗੱਲ ਆ।
ਤੇ ਹੁਣ ਜੇ ਇਦਾਂ ਦੇ ਜਾਨਵਰ ਵੀ ਲੈ ਕੇ ਕੋਈ ਖੁਸ਼ ਨਹੀਂ, ਫਿਰ ਉਹ ਕਿੱਥੋਂ ਕਰ ਦੇਣਗੇ?
ਤੇ ਉਹ ਤਾਂ ਫਿਰ ਬੇਰਕ ਵਾਲੇ ਬੈਠ ਕੇ ਪੀਣੀ ਪੀਣੀ ਆ
ਹਾਂ ਬਾਈ, ਵੇਰਕ ਵਾਲੇ ਪੈਕਟਾਂ ਦੀ ਗੱਲ ਹੀ ਆ। ਤੇ ਅੱਗੇ ਬਾਈ ਦੇਖ ਜਿਹੜੀ ਇਹ ਵੈੜ ਆ ਗਈ ਢਿੱਲੋਂ, ਇਹ ਵੀ ਡਾਇਮੰਡ ਬੱਚੇ ਹੀ।
ਜੀ। ਡਾਇਮੰਡ ਬੱਚਾ, ਦਿਨ ਕਿਆ ਲੈਂਦੀ ਹੈ
ਜੇ ਕਿਸੇ ਭਰਾ ਨੇ ਜੋੜੀ ਬਣਾਉਣੀ ਹੋਵੇ, ਜਿਹੜੀ ਵਿਚਾਲੇ ਵੱਡੀ ਆ, ਨਾਲ ਤਾਂ ਭਾਅ ਬਣ ਜੂ, ਇਹਦੇ ਨਾਲ ਜਮਾ ਡੀਟੋ ਕਾਪੀ ਆ।
ਜੀ? ਜੀ। ਅੱਛਾ, ਇਹ ਦਿਨ ਕਿਆ ਇੱਕ ਕੱਢਦੀ ਆ?
ਇਹਦੇ ਵੀ 10 ਦਿਨ ਪਏ ਬਾਈ ਢਿੱਲੋਂ।
10 ਦਿਨ ਬਾਕੀ, ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਬਾਈ 30 ਤੋਂ ਬਾਹਰ ਦੇ।
30 ਤੋਂ ਬਾਹਰ ਦੇ ਦੂ। ਰੇਟ ਇਹਦਾ?
ਹਾਂ, ਰੇਟ ਇਹਦਾ ਵਾਜਬ ਰੱਖਿਆ 1,30,000।
1 ਲੱਖ 30
ਹੁਣ ਜੇ ਕਿਸੇ ਨੇ ਡੇਢ ਤੇ 30 ਵਾਲੀ ਖਰੀਦਣੀ ਆ, ਮੰਨ ਕੇ ਚੱਲ ਭਾਅ ਬਣ ਜੂ, ਨਾਲੇ ਵੈੜਾਂ ਇੱਕੋ ਜਿਹੇ ਨੇ, ਇੱਕੋ ਜਿਹੇ ਸੇਮ ਡੀਟੋ ਦੇਖ, ਉਹਦੇ ਵੀ ਪੱਟ ਤੇ ਉਦਾਂ ਦਾ ਡਿਜ਼ਾਈਨ ਆ, ਇਹਦੇ ਵੀ ਫੇਸ ਕੁਆਲਿਟੀ ਵੀ ਉਹਦੀ ਇਦਾਂ ਦੀ, ਇਹਦੀ ਵੀ।
ਜੀ। ਜੀ, ਇੱਕੋ ਜਿਹਾ ਬਾਇਓਡਾਟਾ ਹਨਾ।
ਹਾਂ, ਐ ਮੰਨ ਲਾ ਜੋੜਾ ਕਿੰਨੇ ਦਾ ਬਣ ਗਿਆ, ਡੇਢ ਤੇ 30 ਦੇਖ ਲਾ, 280 ਦੇ ਵਿੱਚ ਪਹੁੰਚ 200 ਕਿਲੋ।
280 ਹੋ ਗਿਆ ਜੀ। ਅੱਗੇ ਐਂਡ ਤੇ ਖੜੀ ਹੈ ਜਿਹੜੀ
ਜਿਹੜੀ ਇਹ ਬੈੜਾ ਢਿੱਲੋਂ ਵੀਰੇ, ਇਹਨੇ 43 44 ਕਿਲੋ ਦੁੱਧ ਪਹਿਲਾਂ ਨੇ ਦੇ ਰੱਖਿਆ ਹੈਗਾ।
ਜੀ।
ਕਿਸੇ ਭਰਾ ਨੇ ਛੋਪਣਾ ਹੁੰਦਾ ਵੀ ਆਪਾਂ 50 ਕਿਲੋ ਵਾਲੀ ਗਾਂ ਖਰੀਦਣੀ ਆ।
ਅੱਛਾ, ਵੱਡੀ ਵਹਿੜਾ ਪੂਰੀ।
ਹਾਂ ਬਾਈ, ਇਹ ਦੇ ਦਾਂਗੇ ਢਿੱਲੋਂ ਵੀਰੇ 1.55।
1,55,000 ਦੀ। ਤੇ ਬਾਕੀ ਪ੍ਰਦੀਪ ਇੱਕ ਝੋਟੀ ਤਾਜੀ ਸੂਈ ਖੜੀ ਆ ਯਾਰ, ਇਹਦੇ ਜੇਰ ਜੂਰ ਤਾਂ ਪੈ ਗਈ ਹਨਾ
ਹਾਂ ਬਾਈ, ਜੇਰ ਜੂਰ ਪੈ ਗਈ ਬਾਈ, ਜੇਰ ਅੰਦਰ ਆ ਤੇਰੇ ਵੀਡੀਓ ਦੇ ਵਿੱਚ ਆਪਣੀ ਹੈਗੀ ਹੈ ਇਹਦੀ।
ਜੀ, ਕਿੰਨਾ ਕੁ ਦੁੱਧ ਦੇ ਦੂਗੀ ਇਹ?
ਇਹ ਦੁੱਧ ਢਿੱਲੋਂ ਵੀਰ ਨਾਰਮਲ ਜਾਂ 17 ਕਿਲੋ ਮੰਨ ਕੇ ਲੈ ਲੈ ਜਿਹੜਾ ਭਰਾ ਮਰਜ਼ੀ।
ਬਾਕੀ ਇਹ ਕੁਆਲਿਟੀ ਕੁੜੀ, ਰੰਗ ਕਾਲਾ ਜਾਮਣ ਵਰਗਾ।
ਇੱਕ ਨੰਬਰ ਆ ਬਾਈ, ਇਦਾਂ ਦੇ ਜਾਨਵਰ ਕਿੱਥੇ ਪੈਸੇ ਨਾਲ ਮਿਲਦੇ ਬਾਈ।
ਜੀ, ਤੇ ਐ ਥਣ ਤੁਹਾਨੂੰ ਮੁੱਠੀ ਵਾਲਾ ਹਨਾ, ਅਸਲ ਮੋਹਰਾਂ ਦੀ।
ਹਾਂ ਹਾਂ ਬਾਈ, ਹਾਂ ਬਾਈ, ਛੇ ਦੰਦ ਆ।
ਦੁੱਧ 17 ਕਿਲੋ, ਪੈਸੇ ਇਹਦੇ
ਮੁੱਲ ਨਹੀਂ ਕਰਦੇ ਕਿ ਢਿੱਲੋਂ ਵੀਰੇ, ਮੁੱਲ ਦਾ ਪਤਾ ਕੀ ਆ, ਮੈਂ ਇੱਕ ਚੀਜ਼ ਵੇਖੀ ਆ ਬਾਈ, ਦੇਖ ਗਧਾ ਗਧੇ ਦੇ ਮੁੱਲ ਹੁੰਦਾ, ਘੋੜਾ ਘੋੜੇ ਦੇ।
ਜੀ।
ਹੁਣ ਮੈਂ ਪਰਸੋਂ ਜਦੋਂ ਵੀਡੀਓ ਪਾਈ, ਮੈਨੂੰ ਬਹੁਤ ਬਾਈ ਬੋਲਦਾ ਤੂੰ ਘਰੇ ਰੱਖ ਲਾ ਕੇ ਤੂੰ 5.25 ਮੁੱਲ ਕਰਤਾ। ਬਾਈ ਵੀਡੀਓ 'ਚ ਛੋਟੀ ਲੱਗਦੀ, ਉਦਾਂ ਸਾਈਜ਼ 'ਚ ਵੱਡੀ ਸੀ।
ਪੰਜ ਬੱਚੇ ਵਾਲੀ ਵੇਚ ਗਈ।
ਵੇਚਤੀ ਬਾਈ, ਜਾਨਵਰ ਵਿਕਣਾ ਬਾਈ, ਆਪਾਂ ਥੋੜੀ ਵਿਕਣਾ।
ਸੋ ਇੰਡੀਆ ਦਾ ਇੱਥੇ ਸਭ ਕੁਝ ਵਿਕਦਾ
ਬਾਈ ਅਗਾੜੀ ਦੇਖੀ, ਅਗਾੜੀ ਦੇਖੀ ਢਿੱਲੋਂ, ਹਲੇ ਕੱਚੀ ਸੂਈ ਆ। ਇੱਥੇ ਬੈਠ ਕੇ ਦੇਖ ਤੂੰ, ਮਾੜਾ ਬੈਠ ਕੇ ਨਿਗਾਹ ਮਰਵਾ ਲੇਵੇ ਦੀ ਕੁਆਲਿਟੀ।
ਜੀ।
ਇੱਥੋਂ ਦੇਖ, ਉਹ ਨਹੀਂ ਉਰੋਂ ਦੇਖ ਐ, ਨਾਲੇ ਮਗਰਲਾ ਹਿੱਸਾ ਲੇਵੇ ਦਾ। ਜਦੋਂ ਇਹ ਦੁੱਧ ਤੇ ਆ ਗਈ, ਇਹ ਲੇਵਾ ਕਿੱਥੇ ਰਹਿਣਾ ਇਹਦੇ?
ਕਿਆ ਖੁੱਲਦੀ ਤੁਰੀ ਜਾਣਾ ਇਹਨੇ ਹਨਾ।
ਹਾਂ,
ਸੋ ਫਿਰ ਕਾਫੀ ਨਗ ਵਿਕਰੀ ਵਾਲੇ ਤੁਹਾਨੂੰ ਦਿਖਾ ਚੁੱਕੇ ਆ ਇਹਨਾਂ ਆਪਾਂ ਜੀ।
35 ਵੈੜਾਂ ਨੇ, 12 ਝੋਟੀਆਂ ਨੇ।
12 ਮੋਹਰਾਂ ਝੋਟੇ, ਬਾਕੀ ਅੰਦਰ ਵੀਰ ਕੋਲ ਕਾਫੀ ਗਾਵਾਂ ਖੜੀਆਂ ਹਨਾ।
ਖੜੀਆਂ ਗਾਵਾਂ ਅੰਦਰ ਵੀ ਖੜੀਆਂ, ਜਾਲੀ ਵੀ ਦੀ ਦਿਖਾ ਦੇ।
ਅੰਦਰ ਆਪਾਂ ਝਲਕ ਮਰਾ ਦਿੰਦੇ ਇੱਕ ਵਾਰ। ਹਰ ਇੱਕ ਪ੍ਰਕਾਰ ਦਾ ਇੱਥੇ ਤੁਹਾਨੂੰ ਰੇਟ ਦੇ ਵਿੱਚ ਪਸ਼ੂ ਵੀਰ ਕੋਲੇ ਮਿਲੂਗਾ। ਸੋ ਦੇਖੋ ਨਗ ਕਾਫੀ ਆ, ਝੋਟੀਆਂ ਵਗੈਰਾ ਦੇਖੋ ਜਮਾ ਸੂਈਆਂ ਸਵਾਈਆਂ। 9530801950 ਵੀਡੀਓ ਦੇਖਣ ਲਈ ਸਭ ਦਾ।